ਹਾਂਜੀ ਪ੍ਰਧਾਨ ਜੀ।
ਹਾਂ, ਅੱਜ ਜ਼ਿਲ੍ਹਾ ਫਾਜ਼ਿਲਕਾ ਦੀ ਮੀਟਿੰਗ ਜਿਹੜੀ ਆ, 15 ਪਿੰਡਾਂ ਦੀ ਮੀਟਿੰਗ ਲੱਗੀ ਆ ਤੇ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਵਾ ਵੀ 6, 7 ਤੇ 8 ਤਰੀਕ ਨੂੰ ਪਿੰਡ ਪੱਧਰ ਤੇ ਮੀਟਿੰਗਾਂ ਲਾਈਆਂ ਜਾਣਗੀਆਂ ਸਾਰੇ ਪਿੰਡਾਂ 'ਚ। ਬੀਬੀਆਂ ਦੀਆਂ ਕਮੇਟੀਆਂ ਹਰ ਪਿੰਡ 'ਚ, ਬੀਬੀ ਸਰੋਜ ਨਾਲ ਆ, ਹੋਰ ਭੈਣਾਂ ਨਾਲ ਆ। ਸਾਰੇ ਪਿੰਡਾਂ 'ਚ ਬੀਬੀਆਂ ਦੀਆਂ ਕਮੇਟੀਆਂ ਬਣਾਈਆਂ ਜਾਣਗੀਆਂ, ਕਿਸਾਨਾਂ ਦੀਆਂ ਕਮੇਟੀਆਂ ਤੇ ਨੌਜਵਾਨਾਂ ਦੀਆਂ ਕਮੇਟੀਆਂ ਬਣਾਈਆਂ ਜਾਣਗੀਆਂ। ਨੌਜਵਾਨ ਵੀ ਆਏ ਹੋਏ ਅੱਜ। ਕਮੇਟੀਆਂ ਬਣਾ ਕੇ ਤੇ ਵੱਡੇ ਪੱਧਰ ਤੇ ਜਿਹੜੀ ਤਿਆਰੀ ਆ, ਉਹ ਸ਼ੰਭੂ ਮੋਰਚੇ ਦੀ, ਜਿਹੜਾ 10 ਤਰੀਕ ਨੂੰ ਜਥਾ ਜਾਣਾ ਆਪਣੇ ਫਾਜ਼ਿਲਕੇ ਤੋਂ, ਉਹਦੀ ਕਰਾਈ ਜਾਊਗੀ ਵੱਡੇ ਪੱਧਰ ਤੇ। ਉਹਦੇ ਲਈ ਜੋ ਵੀ ਰਸਦ ਪਾਣੀ ਚਾਹੀਦਾ ਜਾਂ ਕੋਈ ਆਪਣਾ ਫੰਡ ਚਾਹੀਦੇ, ਉਹ ਸਾਰੇ ਇਕੱਠੇ ਕਰਨਗੇ ਤੇ ਵੱਡੇ ਪੱਧਰ ਤੇ ਉਦਣ ਇੱਕ ਜਥਾ ਫਾਜ਼ਿਲਕਾ ਤੋਂ ਸ਼ੰਭੂ ਬਾਰਡਰ ਵੱਲ ਰਵਾਨਾ ਹੋਊਗਾ ਆਪਣੀਆਂ ਮੰਗਾਂ ਵਾਸਤੇ, ਜਿਹੜਾ ਮੋਰਚਾ 5.5 ਮਹੀਨੇ ਦਾ ਉੱਥੇ ਲੱਗਾ ਹੋਇਆ ਵਾ ਜੀ। MSP ਦੇ ਗਰੰਟੀ ਦੇ ਕਾਨੂੰਨ ਦੀ ਮੰਗ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਆ, ਸਾਰਾ ਕਿਸਾਨਾਂ ਨੂੰ ਕਰਜ਼ੇ ਦੀ ਗੱਲ ਆ, ਬਾਕੀ ਸਾਰੀਆਂ ਮੰਗਾਂ ਵਾ। ਉਹ ਸਾਰੀਆਂ ਮੰਗਾਂ ਦੇ ਹੱਲ ਤੱਕ ਉਹ ਲੜਾਈ ਜਾਰੀ ਰਹਿਣੀ ਆ। ਤੇ ਇਹਨਾਂ ਨੇ ਫੈਸਲਾ ਕੀਤਾ, ਪਰ ਲੜਾਈ ਜਿੰਨੀ ਮਰਜ਼ੀ ਵੱਡੀ ਹੋਵੇ, ਜਿੰਨਾ ਮਰਜ਼ੀ ਲੰਮਾ ਚੱਲੇ, ਜਿਸ ਤਰ੍ਹਾਂ ਮੋਦੀ ਹੋਣੀ ਜਿਹੜੇ ਕਹਿ ਰਹੇ ਵੀ ਪੂੰਜੀ ਨਿਵੇਸ਼ ਵਾਲੇ ਸੱਦਣੇ ਬਾਹਰੋਂ, ਅਸੀਂ ਜਿਹੜੀਆਂ ਜ਼ਮੀਨਾਂ ਵੀ ਕਿਸਾਨਾਂ ਦੀਆਂ ਉਹਨਾਂ ਨੂੰ ਦੇਣੀਆਂ ਵਾ, ਅਸੀਂ ਮੰਡੀ ਵੀ ਤੋੜ ਕੇ ਦੇ ਦੇਣੀ ਆ, ਅਸੀਂ ਬਿਜਲੀ ਦਾ ਪ੍ਰਬੰਧ ਵੀ ਸਾਰਾ ਪ੍ਰਾਈਵੇਟ ਥਾਈਂ ਦੇ ਦੇਣਾ, ਬਾਕੀ ਸਾਰਾ ਦੇ ਦਿੱਤਾ ਪਹਿਲਾਂ ਹੀ। ਸ਼ਿਵਰਾਜ ਚੌਹਾਨ ਦਾ ਅਸੀਂ ਕੋਈ ਇਹਨਾਂ ਦਾ MSP ਦੀ ਗਰੰਟੀ ਦਾ ਕਾਨੂੰਨ ਨਹੀਂ ਬਣਾਉਣਾ, ਕੋਈ ਡਾਕਟਰ ਸਵਾਮੀਨਾਥਨ ਲਾਗੂ ਨਹੀਂ ਕਰਨਾ। ਇੱਕ ਲੜਾਈ ਲੰਬੀ ਆ ਕਾਰਪੋਰੇਟ ਨਾਲ, ਸਰਕਾਰ ਨਾਲ, ਹਾਕਮਾਂ ਨਾਲ ਤੇ ਜਿਹੜੇ ਅਮਰੀਕੀ ਸਾਮਰਾਜ ਦੀਆਂ ਸੰਸਥਾਵਾਂ ਉਹਨਾਂ ਦੇ ਨਾਲ। ਇਹ ਲੰਬੀ ਲੜਾਈ ਆ। ਉਹ ਲੰਬੀ ਲੜਾਈ ਵਾਸਤੇ ਇਹ ਪੂਰੀ ਤਰ੍ਹਾਂ ਮਨੋਂ ਤਿਆਰ ਆ। ਬਾਕੀ ਲੋਕਾਂ ਨੂੰ ਮਨੋਂ ਤਿਆਰ ਕਰਨਗੇ ਤੇ ਲੰਬੀ ਲੜਾਈ ਜਿੰਨੇ ਸਾਲ ਮਰਜ਼ੀ ਚੱਲੇ, ਉਹ ਲੜਨ ਵਾਸਤੇ ਇਹ ਆਪਣਾ ਜਿਹੜਾ ਵਾ ਕਦੀ ਪਿੱਛੇ ਜਿਹੜਾ ਵਾ ਮੂੰਹ ਨਹੀਂ ਕਰਨਗੇ। ਇਹ ਇਹਨਾਂ ਨੇ ਅੱਜ ਆਪਣੀ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਆ ਤੇ ਇਹਨਾਂ ਫੈਸਲਿਆਂ ਤੇ ਇਹ ਫੁੱਲ ਚੜ੍ਹਾਉਣਗੇ। ਇਹਨਾਂ 'ਚ ਬਹੁਤੇ ਬੇਜ਼ਮੀਨੇ ਆ, ਜ਼ਮੀਨ ਨਹੀਂ ਹੈਗੀ, ਉਹ ਵੀ ਇਹ ਮਤੇ ਪਾਸ ਕਰਨਗੇ ਪਿੰਡਾਂ 'ਚ ਵੀ ਜਿਹੜੀ ਜ਼ਮੀਨ ਆ ਉਹ ਜਿਹੜੀ ਕਾਰਪੋਰੇਟਾਂ ਕੋਲ ਆ, ਜ਼ਗੀਰਦਾਰਾਂ ਕੋਲ ਆ, ਰਜਵਾੜਿਆਂ ਕੋਲ ਆ, ਇਹਨਾਂ ਮੰਤਰੀਆਂ ਕੋਲ ਆ, MLA ਕੋਲ ਆ, MPਆਂ ਕੋਲ ਆ ਤੇ ਅਫਸਰਸ਼ਾਹੀ ਕੋਲ ਆ, ਜਿਹੜੀ 30 ਕਰੋੜ ਏਕੜ ਦੇਸ਼ ਦੀ ਜ਼ਮੀਨ ਇਹਨਾਂ ਕੋਲ ਆ, ਉਹ ਸਾਰੀ ਜ਼ਬਤ ਕੀਤੀ ਜਾਵੇ ਤੇ ਸਾਰੇ ਬੇਜ਼ਮੀਨਾਂ ਨੂੰ 5-5 ਕਿੱਲੇ ਵੰਡੀ ਜਾਵੇ। ਇਹ ਵੀ ਇਹ ਮੰਗ ਪਿੰਡਾਂ ਦੇ ਵਿੱਚ ਉਠਾਉਣਗੇ। ਅੱਜ ਵੀ ਇਹਨਾਂ ਮੰਗ ਦਾ ਮਤਾ ਪਾਸ ਕੀਤਾ ਵਾ ਤੇ ਆਪਣੀ ਹੱਕ ਲੈਣ ਵਾਸਤੇ, ਆਪਣੀ ਜ਼ਮੀਨ ਲੈਣ ਵਾਸਤੇ, ਆਪਣਾ ਰੁਜ਼ਗਾਰ ਲੈਣ ਵਾਸਤੇ, ਆਪਣੀ ਧੌਣ ਉੱਚੀ ਕਰਕੇ ਜੀਣ ਵਾਸਤੇ, ਸਮਾਜ 'ਚ ਆਪਣੀ ਭੁਗਤ ਤੇ ਮੁਕਤ ਬਣਾਉਣ ਵਾਸਤੇ ਇਹ ਲੜਨਗੇ ਤੇ ਪਿੰਡਾਂ ਨੂੰ ਕਿਲ੍ਹੇ ਬਣਾਉਣਗੇ। ਪਿੰਡਾਂ 'ਚ ਆਪਣੀ ਤਾਕਤ ਜਿਹੜੀ ਆ ਬਣਾ ਕੇ ਤੇ ਆਪਣੀ ਪਿੰਡਾਂ ਦੇ ਵਿੱਚ ਇੱਕ ਸ਼ਕਤੀ ਬਣਾਉਣਗੇ। ਇਹਦੇ ਵਾਸਤੇ ਇਹਨਾਂ ਫੈਸਲੇ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।